ਜਿਹੜੇ ਪਸ਼ੂਆਂ ਨੂੰ ਮੋਕ ਲੱਗੀ ਹੈ, ਇਹ ਸੱਠ ਗ੍ਰਾਮ ਦਾ ਪੈਕੇਟ ਹੈ ਪੂਰਾ, ਸੱਠ ਗ੍ਰਾਮ ਹੀ ਆਪਾਂ ਡੋਜ਼ ਦੇਣੀ ਹੈ, ਲੱਸੀ ਦੇ ਵਿੱਚ ਘੋਲ ਕੇ ਦੇਣੀ ਹੈ। ਜਿਵੇਂ ਢਾਈ ਸੌ ਐਮ ਐਲ ਲੱਸੀ ਕਿਹਾ ਹਨਾ ਤੁਸੀਂ, ਇਹ ਤਾਂ ਵੱਡੇ ਪਸ਼ੂਆਂ ਵਾਸਤੇ।
ਬਿਲਕੁਲ
ਪਹਿਲੇ ਦਿਨ ਰਿਜ਼ਲਟ ਇਹਦਾ ਆ ਜਾਊਗਾ, ਪੰਜਾਹ ਪਰਸੈਂਟ ਪਸ਼ੂ ਠੀਕ ਹੋ ਜਾਣਾ। ਬਾਕੀ ਜੇ ਅਗਲੇ ਦਿਨ ਨਹੀਂ ਸਹੀ ਹੋਇਆ ਤਾਂ ਸੱਠ ਗ੍ਰਾਮ ਅਗਲੇ ਦਿਨ ਦੇ ਦੇਣਾ।
ਬਿਲਕੁਲ।
ਜੇ ਆਪਾਂ ਛੋਟੇ ਪਸ਼ੂਆਂ ਨੂੰ ਦੇਣੀ ਹੈ ਇਹਦੀ ਡੋਜ਼, ਜੇ ਛੋਟੇ ਪਸ਼ੂਆਂ ਨੂੰ ਮੋਕ ਲੱਗੀ ਹੈ ਤਾਂ ਆਪਾਂ ਇਹਦੀ ਡੋਜ਼ ਦੇਣੀ ਹੈ ਤੀਹ ਗ੍ਰਾਮ ਤੇ ਲੱਸੀ ਚ ਘੋਲ ਕੇ ਦੇਣੀ ਬਈ।
ਹਾਂਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਇਸ ਟਾਈਮ ਆਪਾਂ ਖੜੇ ਆਂ ਜੀ ਅਨੁਜ ਫੀਡ ਸਟੋਰ, ਪਿੰਡ ਰਜਾਪੁਰ, ਨਕੋਦਰ ਰੋਡ, ਕਪੂਰਥਲਾ ਦੇ ਵਿੱਚ। ਇਹ ਵੀਡੀਓ ਆਪਣੀ ਡੇਅਰੀ ਫਾਰਮਰਾਂ ਵਾਸਤੇ ਬਹੁਤ ਹੀ ਖਾਸ।
ਸੋ ਨੈਟਜ਼ਾਈਮ ਇੱਕ ਵੀਰ ਤੁਹਾਨੂੰ ਆਪਾਂ ਹੋਰ ਦੱਸਾਂਗੇ ਕਿਸਾਨ ਵੀਰਾਂ ਨੂੰ ਕਿ ਜਿਹੜੇ ਕਿਸਾਨ ਸਾਈਲੇਜ ਪਾਉਂਦੇ ਆ, ਅਚਾਰ ਪਾਉਂਦੇ ਆ, ਅਚਾਰ ਦੇ ਵਿੱਚ ਕੀ ਹੁੰਦਾ?
ਹੂੰ ਹਾਂਜੀ ਹਾਂਜੀ ਹੂੰ
ਮੱਕੀ, ਠੀਕ ਆ। ਅਚਾਰ 'ਚ ਚਾਲੀ ਪਰਸੈਂਟ ਸਟਾਰਚ ਹੁੰਦਾ, ਸਟਾਰਚ ਔਖਾ ਪਚਦਾ ਬਾਡੀ 'ਚ।
ਹਾਂਜੀ ਹੂੰ
ਜਦੋਂ ਸਟਾਰਚ ਔਖਾ ਪਚਦਾ ਆ ਤੇ ਪਸ਼ੂ ਦਾ ਜਿਹੜਾ ਰੂਮਨ ਆ, ਉਹਦਾ ਪੀਐਚ ਜਿਹੜਾ ਡਿਸਟਰਬ ਹੋ ਜਾਂਦਾ, ਤੇਜ਼ਾਬੀਪਣ ਜ਼ਿਆਦਾ ਬਣ ਜਾਂਦਾ। ਜਿੱਥੇ ਵੀ ਸਾਈਲੇਜ ਪੈ ਰਿਹਾ, ਉੱਥੇ ਅਗਰ ਕੋਈ ਸਮੱਸਿਆ ਆ ਰਹੀ ਆ, ਉਹਦੇ 'ਚ ਅਗਰ ਆਪਾਂ ਇਹ ਦੇ ਰਹੇ ਆ ਤੇ ਜਿਹੜਾ ਸਾਈਲੇਜ ਦੀ ਪਚਾਉਣ ਦੀ ਸ਼ਕਤੀ ਆ, ਉਹ ਜ਼ਿਆਦਾ ਵੱਧ ਜਾਂਦੀ, ਕਿਉਂਕਿ ਸਾਈਲੇਜ ਹਮੇਸ਼ਾ।
ਹੂੰ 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 ਵੀ ਜਿਹੜੇ ਕਿਸਾਨ ਆਪਣੇ ਸਾਈਲੇਜ ਪਾਉਂਦੇ ਆ ਹਨਾ, ਸਾਈਲੇਜ ਦੇ ਵਿੱਚ ਉੱਲੀ ਵੀ ਜਾ ਵੜਦੀ ਆ।
ਹਾਂਜੀ ਹਾਂਜੀ
ਜੇ ਆਪਾਂ ਸਾਈਲੇਜ ਦੇ ਨਾਲ ਨਾਲ ਇਹਦੀ ਵਰਤੋਂ ਕਰਦੇ ਆ, ਤੁਸੀਂ ਇਹ ਸੌ ਐਮ ਐਲ ਦੱਸਿਆ ਡੇਲੀ ਦਾ, ਤੇ ਆਪਣੇ ਪਸ਼ੂ ਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ, ਸਾਈਲੇਜ ਵੀ ਵਧੀਆ ਪਚੂਗਾ।
ਹਾਂ, ਸੌ ਐਮ ਐਲ ਦੇ ਹਾਂ ਸਾਈਲੇਜ ਵਧੀਆ ਪਚੂਗਾ, ਦੁੱਧ ਦੀ ਫੈਟ ਐਸ ਐਨ ਐਫ ਵਧੂਗੀ।
ਹੂੰ
ਜਿਹੜੇ ਵੀ ਸਾਈਲੇਜ ਵਰਤ ਰਹੇ, ਮਹੀਨੇ 'ਚ ਅਗਰ ਦਸ ਦਿਨ ਵੀ ਦੇ ਦੇਣਗੇ ਤੇ ਉਹਦੇ ਨਾਲੋਂ ਡਬਲ ਫਾਇਦਾ ਦੇਖਣ ਨੂੰ।
ਹੂੰ ਤੇ ਪ੍ਰਾਈਜ਼ ਇਹਦਾ ਸਾਢੇ ਤਿੰਨ ਸੌ ਦੱਸਿਆ ਨਾ ਤੁਸੀਂ।
ਸਾਢੇ ਤਿੰਨ ਸੌ ਔਰ ਆਂਦਾ ਵੀ ਆਪਣਾ ਹੈ ਐਂਜ਼ਾਈਮ ਟੌਨਿਕ, ਕਿਸੇ ਦਾ ਵੀ ਨਹੀਂ ਆ ਰਿਹਾ, ਕੇਵਲ ਔਰ ਕੇਵਲ ਨਿਟਕੈਮ ਫਾਰਮਾ ਦਾ ਹੀ ਆ ਰਿਹਾ ਐਂਜ਼ਾਈਮ, ਬਾਕੀ ਸਾਰਿਆਂ ਦਾ ਲੀਵਰ ਟੌਨਿਕ ਹੀ ਆ ਰਿਹਾ।
ਠੀਕ ਹੈ, ਠੀਕ ਹੈ, ਐਂਜ਼ਾਈਮ ਟੋਨਿਕ। ਠੀਕ ਹੈ, ਤੇ ਇਹ ਆਪਾਂ ਉਵੇਂ ਹੀ ਮੰਗਵਾ ਸਕਦੇ ਹਾਂ ਆਲ ਇੰਡੀਆ ਦੇ ਵਿੱਚ।
ਮੰਗਵਾ ਸਕਦੇ ਆ ਬਿਲਕੁਲ ਜੀ। ਇਹਦਾ ਇੱਕ ਲੀਟਰ ਪੈਕਿੰਗ ਵੀ ਆ ਰਹੀ ਆ, ਇਹਦੀ ਢਾਈ ਸੌ ਐਮ ਐਲ ਦੀ ਪੈਕਿੰਗ ਵੀ ਆ ਰਹੀ ਆ ਔਰ ਇਹਦੀ ਅੱਧਾ ਲੀਟਰ ਦੀ ਵੀ ਪੈਕਿੰਗ ਆ ਰਹੀ ਹੈ ਨੈਟਜ਼ਾਈਮ ਦੀ।
ਠੀਕ ਹੈ ਜੀ। ਹੂੰ ਠੀਕ ਹੈ। ਇਹ ਢਾਈ ਸੌ ਐਮ ਐਲ ਵਾਲੀ ਪੈਕਿੰਗ ਤਾਂ ਵੀਰੇ ਫਿਰ ਜਿਵੇਂ ਤੁਸੀਂ ਸੌ ਐਮ ਐਲ ਡੇਲੀ ਦਾ ਦੱਸਿਆ।
ਬਾਕੀ ਆਪਾਂ ਤੁਹਾਨੂੰ ਦਿਖਾਵਾਂਗੇ ਕਿ ਪੰਜ ਲੀਟਰ ਦੀ ਵੀ ਪੈਕਿੰਗ ਆਪਣੀ ਆ ਰਹੀ ਹੈ ਔਰ ਪੰਜ ਲੀਟਰ ਤੋਂ ਬਾਅਦ ਵੀਹ ਲੀਟਰ ਦਾ ਵੀ can ਆ ਰਿਹਾ।
ਠੀਕ ਹੈ ਜੀ,
ਵੱਡੇ ਫਾਰਮਰਾਂ ਲਈ ਵੀਹ ਲੀਟਰ ਵੀ ਆ ਰਿਹਾ, ਜਿਹੜਾ ਉਹਨਾਂ ਨੂੰ ਸਸਤਾ ਪੈ ਜਾਂਦਾ।
ਠੀਕ ਹੈ ਜੀ।
ਹਾਂਜੀ। ਸੋ ਵੀਰੇ, ਆ ਸਾਰੀ ਪੈਕਿੰਗ ਆਪਣੇ ਕੋਲ ਅਵੇਲੇਬਲ ਆ।
ਹਾਂਜੀ।
ਬਾਕੀ ਜਿੱਥੇ ਪਸ਼ੂ ਨੂੰ ਜ਼ਿਆਦਾ ਸਮੱਸਿਆ ਆ ਰਹੀ ਆ, ਉੱਥੇ ਫਿਰ ਆਪਾਂ ਇਹਦੀ ਡੋਜ਼ ਡਬਲ ਕਰ ਦਾਂਗੇ, ਸੌ ਐਮ ਐਲ ਸਵੇਰੇ, ਸੌ ਐਮ ਐਲ ਸ਼ਾਮੀ।
ਹੂੰ ਹੂੰ
ਪੰਜ ਦਿਨਾਂ 'ਚ ਅਗਰ ਆਪਾਂ ਦੇਵਾਂਗੇ ਤੇ ਪਸ਼ੂ ਇੱਕਦਮ ਆਪਣੇ ਪੱਠੇ ਦਾਣੇ ਚਾਰੇ ਤੇ ਆ ਜਾਊਗਾ ਔਰ ਉਹਦਾ ਹਾਜ਼ਮਾ ਦਰੁਸਤ ਹੋ ਜਾਊਗਾ।
ਹੂੰ ਹੂੰ ਵੀ ਜਿਹੜਾ ਪਸ਼ੂ ਪੱਠੇ ਨਹੀਂ ਵੀ ਖਾਂਦਾ ਹਨਾ, ਜਾਂ ਸਾਈਲੇਜ ਖਾਂਦੇ ਆ ਜਿਨ੍ਹਾਂ ਦਾ ਪਾਚਨ ਤੰਤਰ ਸਹੀ ਨਹੀਂ ਰਹਿੰਦਾ, ਉਹਨਾਂ ਵਾਸਤੇ ਆਪਾਂ ਇਹ ਪ੍ਰੋਡਕਟ ਲੈ ਕੇ ਆਏ ਆ।
ਹਾਂਜੀ ਹਾਂਜੀ,
ਸੌ ਐਮ ਐਲ ਇਹ ਵਰਤੋਂ ਕਰਨੀ ਹੈ ਡੇਲੀ ਦੀ, ਤੇ ਦਸ ਕੁ ਦਿਨ ਚੱਲਦਾ ਹਨਾ ਇਹ ਇੱਕ ਲੀਟਰ, ਤੇ ਪ੍ਰਾਈਜ਼ ਇਹਦਾ ਸਾਢੇ ਤਿੰਨ ਸੌ ਰੁਪਿਆ ਰਹਿੰਦਾ।
ਪ੍ਰੋਡਕਟ ਲੈ ਕੇ ਆ। ਹਾਂਜੀ ਹਾਂਜੀ ਹਾਂਜੀ, ਇੱਕ ਲੀਟਰ, ਇੱਕ ਲੀਟਰ ਦਾ ਸਾਢੇ ਤਿੰਨ ਸੌ ਰੁਪਏ ਪੈਂਦਾ, ਘਰੇ ਬੈਠੇ ਵੀ ਮਿਲ ਜਾਊਗਾ ਜੀ।
ਹਾਂਜੀ, ਤੇ ਘਰੇ ਬੈਠੇ ਵੀ ਇਹਨੂੰ ਆਪਾਂ ਮੰਗਵਾ ਸਕਦੇ ਹਾਂ। ਠੀਕ ਹੈ ਜੀ।
ਇਹਦੇ ਨਾਲ ਨਾਲ ਤੁਹਾਨੂੰ ਇੱਕ ਹੋਰ ਪ੍ਰੋਡਕਟ ਆਪਾਂ ਇੰਟਰੋਡਿਊਸ ਕਰਾਵਾਂਗੇ ਅੱਜ, ਰੂਮੀ ਕੈਮ ਪਾਊਡਰ।
ਹੂੰ ਠੀਕ ਹੈ ਜੀ। ਇਹ ਕੀ ਕੰਮ ਵਰਤੋਂ ਦਾ ਜੀ?
ਇਹਦਾ ਵਰਤੋਂ ਇਹ ਹੈਗਾ ਕਿ ਜਿਹੜੀ ਮੋਕ ਲੱਗੀ ਰਹਿੰਦੀ ਪਸ਼ੂ ਨੂੰ, ਚਾਹੇ ਪਾਣੀ ਵਾਂਗੂ ਮੋਕ ਲੱਗੀ ਰਹੇ, ਕਿਸੇ ਤਰ੍ਹਾਂ ਦੀ ਵੀ ਮੋਕ ਲੱਗੀ ਹੈ ਪਸ਼ੂ ਨੂੰ, ਆਪਾਂ ਕੀ ਕਰਦੇ ਹਾਂ?
ਹੂੰ ਹੂੰ
ਟੀਕੇ ਲਵਾਉਂਦੇ ਹਾਂ। ਪਹਿਲੇ ਪਸ਼ੂ ਮੋਕ 'ਚ ਹੁੰਦਾ, ਟੀਕੇ ਲਵਾ ਕੇ ਪਸ਼ੂ ਹੋਰ ਜ਼ਿਆਦਾ ਸਟ੍ਰੈਸ 'ਚ ਆ ਜਾਂਦਾ।
ਹੂੰ ਹਾਂਜੀ।
ਸੋ ਜਿਹੜਾ ਆਹ ਪ੍ਰੋਡਕਟ ਹੈ ਰੋਮੀ ਕੈਮ, ਇਹ ਬਿਲਕੁਲ ਨੈਚੁਰਲ ਪ੍ਰੋਡਕਟ ਆ।
ਹਾਂ
ਇਹ 'ਚ ਕਿਓਲਿਨ ਯੂਜ਼ ਕੀਤੀ ਗਈ ਆ।
ਕਿਓਲਿਨ ਕਿਸੇ ਵੀ ਕੰਪਨੀ 'ਚ ਨਹੀਂ ਆਉਂਦੀ। ਆਹ ਜਿਹੜਾ ਪ੍ਰੋਡਕਟ ਹੈ ਕਿਓਲਿਨ ਦੇ ਨਾਲ ਹੈ, ਜਿਹੜਾ ਬਾਡੀ ਦੇ ਵਿੱਚ ਜਾ ਕੇ ਮੋਕ ਨੂੰ ਬੰਦ ਕਰਦਾ।
ਹੂੰ
ਕਿਓਲਿਨ, ਪੈਕਟਿਨ, ਐਕਟੀਵੇਟਡ ਚਾਰਕੋਲ ਔਰ ਇਲੈਕਟ੍ਰੋਲਾਈਟ ਦੇ ਨਾਲ ਇਹ ਪ੍ਰੋਡਕਟ ਸਾਡਾ ਆ ਰਿਹਾ ਵਾ।
ਹੂੰ
ਇਹਦੀ ਵਰਤੋਂ ਦਾ ਸਭ ਤੋਂ ਖਾਸ ਧਿਆਨ ਰੱਖਣਾ ਹੁੰਦਾ, ਜਦੋਂ ਇਹਨੂੰ ਦੇਣਾ ਆਪਾਂ, ਇਹਨੂੰ ਜਾਂ ਤਾਂ ਲੱਸੀ 'ਚ ਦੇਣਾ ਆ ਔਰ ਜਾਂ ਚੌਲਾਂ ਦੀ ਪਿਸ 'ਚ ਦੇਣਾ ਆ।
ਹੂੰ ਹੂੰ ਨਹੀਂ, ਇਹਦੀ ਮਾਤਰਾ ਕਿੰਨੀ ਕੁ ਪਾਉਣੀ ਹੈ ਫਿਰ ਲੱਸੀ?
ਸੱਠ ਗ੍ਰਾਮ ਦਾ ਪੈਕਟ ਹੈ ਔਰ ਪੂਰਾ ਦਾ ਪੂਰਾ ਪੈਕਟ ਵੱਡੇ ਪਸ਼ੂ ਨੂੰ ਦੇਣਾ ਆਪਾਂ।
ਇੱਕ ਪੂਰਾ ਪੈਕਟ ਲੱਸੀ ਲੀਟਰ ਚ ਜਾਂ ਬੱਠਲ ਚ ਕਿਵੇਂ ਵੀ ਆਪਾਂ ਘੋਲ ਲਗੇ?
ਬੱਠਲ 'ਚ ਦੋ ਢਾਈ ਸੌ ਐਮ ਐਲ ਲੱਸੀ ਲੈ ਕੇ ਉਹਦੇ 'ਚ ਆਪਾਂ ਸੱਠ ਗ੍ਰਾਮ ਘੋਲ ਦੇਣਾ ਤੇ ਪਸ਼ੂ ਨੂੰ ਦੇ ਦੇਣਾ।
ਹੂੰ ਹੂੰ
ਪਹਿਲੀ ਡੋਜ਼ ਦੇ ਨਾਲ ਪੰਜਾਹ ਪਰਸੈਂਟ ਮੋਕ ਬੰਦ ਹੋ ਜਾਂਦੀ ਆ, ਕਿਸੇ ਤਰ੍ਹਾਂ ਦੀ ਵੀ ਮੋਕ ਲੱਗੀ ਹੋਵੇ।
ਠੀਕ ਹੈ ਜੀ। ਨਹੀਂ, ਫਿਰ ਦੂਜੀ ਡੋਜ਼ ਵੀ ਦੇਣੀ ਪੈਂਦੀ ਪਸ਼ੂ ਨੂੰ ਦੂਜੇ ਦਿਨ?
ਦੂਜੇ ਦਿਨ ਅਗਰ ਲੋੜ ਪੈਂਦੀ ਆ ਤਾਂ।
ਠੀਕ ਹੈ ਜੀ,
ਹਾਂਜੀ, ਛੋਟੇ ਪਸ਼ੂਆਂ ਨੂੰ ਅਗਰ ਆਪਾਂ ਦੇਣਾ ਹੈ ਤਾਂ ਉੱਥੇ ਤੀਹ ਗ੍ਰਾਮ ਦੀ ਡੋਜ਼ ਆ।
ਠੀਕ ਹੈ ਜੀ।
ਹਾਂਜੀ,
ਲਓ ਜੀ, ਇਹ ਪ੍ਰੋਡਕਟ ਬਹੁਤ ਹੀ ਕਮਾਲ ਦੀ ਚੀਜ਼ ਹੈ। ਜਿਹੜੇ ਪਸ਼ੂਆਂ ਨੂੰ ਮੋਕ ਲੱਗੀ ਹੈ, ਇਹ ਸੱਠ ਗ੍ਰਾਮ ਦਾ ਪੈਕੇਟ ਹੈ ਪੂਰਾ, ਸੱਠ ਗ੍ਰਾਮ ਹੀ ਆਪਾਂ ਡੋਜ਼ ਦੇਣੀ ਹੈ, ਲੱਸੀ ਦੇ ਵਿੱਚ ਘੋਲ ਕੇ ਦੇਣੀ ਹੈ, ਜਿਵੇਂ ਢਾਈ ਸੌ ਐਮ ਐਲ ਲੱਸੀ ਕਿਹਾ ਹਨਾ ਤੁਸੀਂ। ਇਹ ਤਾਂ ਵੱਡੇ ਪਸ਼ੂਆਂ ਵਾਸਤੇ ਪਹਿਲੇ ਦਿਨ ਰਿਜ਼ਲਟ ਇਹਦਾ ਆ ਜਾਊਗਾ, ਪੰਜਾਹ ਪਰਸੈਂਟ ਪਸ਼ੂ ਠੀਕ ਹੋ ਜਾਣਾ।
ਬਿਲਕੁਲ
ਬਾਕੀ ਜੇ ਅਗਲੇ ਦਿਨ ਨਹੀਂ ਸਹੀ ਹੋਇਆ ਤਾਂ ਸੱਠ ਗ੍ਰਾਮ ਅਗਲੇ ਦਿਨ ਦੇ ਦੇਣਾ।
ਬਿਲਕੁਲ।
ਜੇ ਆਪਾਂ ਛੋਟੇ ਪਸ਼ੂਆਂ ਨੂੰ ਦੇਣੀ ਹੈ ਇਹਦੀ ਡੋਜ਼, ਜੇ ਛੋਟੇ ਪਸ਼ੂਆਂ ਨੂੰ ਮੋਕ ਲੱਗੀ ਹੈ ਤਾਂ ਆਪਾਂ ਇਹਦੀ ਡੋਜ਼ ਦੇਣੀ ਹੈ ਤੀਹ ਗ੍ਰਾਮ ਤੇ ਲੱਸੀ ਚ ਘੋਲ ਕੇ ਦੇਣੀ ਬਈ ਜੀ।
ਹਾਂਜੀ, ਲੱਸੀ ਜੇ ਕੋਲ
ਤੇ ਇਹਦਾ ਪ੍ਰਾਈਸ ਕਿੰਨਾ ਰਹਿੰਦਾ ਵੀਰੇ?
ਇਹਦਾ ਕੇਵਲ ਔਰ ਕੇਵਲ ਸੱਠ ਰੁਪਏ ਦਾ ਖਰਚਾ ਆ।
ਸੱਠ ਰੁਪਈਆਂ ਦਾ ਹੀ ਹੈ ਇਹ।
ਬਿਲਕੁਲ, ਕੇਵਲ ਸੱਠ ਰੁਪਏ ਦੇ ਵਿੱਚ ਫਾਰਮਰ ਦਾ ਸਰ ਜਾਂਦਾ ਆ।
ਠੀਕ ਹੈ ਜੀ,
ਔਰ ਸਭ ਤੋਂ ਵੱਡੀ ਗੱਲ ਹੈ ਕਿ ਮੋਕ ਦੇ ਵਿੱਚ ਜ਼ਿਆਦਾਤਰ ਪ੍ਰੋਡਕਟ ਦੋ ਤਿੰਨ ਦਿਨ ਤੱਕ ਕੰਮ ਕਰਦੇ ਆ।
ਠੀਕ ਹੈ ਜੀ, ਹਾਂਜੀ,
ਸਾਡਾ ਪ੍ਰੋਡਕਟ ਗਰੰਟੀ ਆ ਕਿ ਪਹਿਲੇ ਦਿਨ ਹੀ ਪੰਜਾਹ ਪਰਸੈਂਟ ਮੋਕ ਨੂੰ ਬੰਦ ਕਰ ਦਿੰਦਾ।
ਠੀਕ ਹੈ ਜੀ।
ਹਾਂਜੀ, ਰੋਮੀ ਕੈਂਪ ਪਾਊਡਰ।
ਤੇ ਠੀਕ, ਤੇ ਲਓ ਜੀ, ਆਪਾਂ ਇਹ ਪ੍ਰੋਡਕਟ ਦਿਖਾਏ ਸੀ, ਇੱਕ ਆਪਾਂ ਕੈਲਸ਼ੀਅਮ ਦਿਖਾਇਆ ਸੀਗਾ, ਇੱਧਰ ਜਿਹੜੇ ਪਸ਼ੂ ਰਿਪੀਟ ਹੁੰਦੇ ਆ, ਇੱਧਰ ਮਿਨਰਲ ਮਿਕਸਚਰ ਪਿਆ, ਤੇ ਆਹ ਜਿਹੜਾ ਮੋਕ ਲੱਗ ਜਾਂਦੀ ਹੈ ਪਸ਼ੂ ਨੂੰ, ਉਹਦੇ ਵਾਸਤੇ ਆਪਾਂ ਬਹੁਤ ਹੀ ਵਧੀਆ ਪ੍ਰੋਡਕਟ ਦਿਖਾਇਆ ਸੀਗਾ।
ਅੰਦਰ ਦੇਖੋ ਕੈਲਸ਼ੀਅਮ ਬਾਈ ਨੂੰ ਦਿਖਾਣੀ ਕਿੰਨੀ ਦੇਰ ਦੀ ਆਪਾਂ ਰੱਖੀ ਸੀ, ਔਰ ਮੇਰੇ ਖਿਆਲ ਚਾਰ ਪੰਜ ਘੰਟੇ ਹੋ ਗਏ ਕੈਲਸ਼ੀਅਮ ਪਾਏ ਨੂੰ ਗਲਾਸ 'ਚ।
ਤੇ ਹਾਂ, ਉਹ ਲਿਆਓ। ਤੇ ਆਪਾਂ ਇਹ ਸਾਰੇ ਪ੍ਰੋਡਕਟ ਤੁਹਾਨੂੰ ਦਿਖਾਏ ਸੀਗੇ। ਤੇ ਇੱਕ ਆਪਾਂ ਬਾਈ ਕੈਲਸ਼ੀਅਮ, ਉਹ ਬਾਈ ਕੈਲਸ਼ੀਅਮ ਚੱਕੀ ਆਉਂਦਾ, ਉਹ ਵੀ ਆਪਾਂ ਤੁਹਾਨੂੰ ਦਿਖਾਉਣੇ ਆ, ਜਿਹੜੀ ਆਪਾਂ ਸ਼ੁਰੂ ਚ ਕੈਲਸ਼ੀਅਮ ਦਿਖਾਈ ਸੀਗੀ। ਇਹ ਬਾਈ ਕਹਿੰਦਾ ਉਵੇਂ ਹੀ ਪਈ ਆ ਜਿਵੇਂ ਆਪਾਂ ਪਾਈ ਸੀ। ਬਾਈ ਕਿੰਨਾ ਟਾਈਮ ਹੋ ਗਿਆ ਜੀ ਇਹਨੂੰ?
ਤੁਹਾਡੇ ਸਾਹਮਣੇ ਆ, ਘੱਟੋ ਘੱਟ ਚਾਰ ਪੰਜ ਘੰਟੇ ਹੋ ਗਏ। ਔਰ ਕੈਲਸ਼ੀਅਮ ਦੇਖੋ, ਈਵਨ ਅਸੀਂ ਤਾਂ ਇਹ ਕਹਿੰਦੇ ਦੋ ਸਾਲ ਬਾਅਦ ਵੀ ਕਹਿੰਦੇ ਕੱਢੂਗੇ, ਇਸੇ ਤਰ੍ਹਾਂ ਕੈਲਸ਼ੀਅਮ ਬਾਹਰ ਆਊ, ਕਿਉਂਕਿ ਇਹ ਲਿਕੁਇਡ ਨਹੀਂ ਹੈਗਾ, ਇਹ ਸਸਪੈਂਸ਼ਨ ਆ।
ਚਾਰ ਪੰਜ ਘੰਟੇ ਹੋ ਗਏ। ਹੂੰ ਪਾਉਣੀ ਵੀ ਐਵੇਂ ਹੀ ਆ ਹਨਾ ਇਹ ਪਸ਼ੂ ਨੂੰ, ਕੋਈ ਘੋਲ ਕੇ ਨਹੀਂ ਪਾਉਣੀ।
ਆ ਵੇਖੋ, ਐਵੇਂ ਹੀ ਕੋਈ ਘੋਲ ਕੇ ਕੁਛ ਨਹੀਂ।
ਹੂੰ ਠੀਕ ਹੈ ਜੀ। ਤੇ ਇਹ ਸਾਰੇ ਆਪਾਂ ਪ੍ਰੋਡਕਟ ਦਿਖਾਏ ਸੀ, ਬਹੁਤ ਹੀ ਵਧੀਆ ਪ੍ਰੋਡਕਟ ਹੈ। ਜਿਹੜੇ ਡੇਅਰੀ ਫਾਰਮਰ ਹੁੰਦੇ ਆ ਉਹਨਾਂ ਤਾਈਂ ਇਹਨਾਂ ਦੀ ਪਹੁੰਚ ਹੋਣੀ ਬਹੁਤ ਜ਼ਰੂਰੀ ਹੈ, ਕਿਉਂਕਿ ਜੇ ਬਿਮਾਰੀਆਂ ਤੋਂ ਪਸ਼ੂ ਦੂਰ ਰਹਿਣਗੇ ਫੇਰ ਹੀ ਡੇਅਰੀ ਜਿਹੜਾ ਡੇਅਰੀ ਫਾਰਮ ਜਿਹੜਾ ਆਪਣਾ ਡੇਅਰੀ ਫਾਰਮ ਹੈ ਫੇਰ ਹੀ ਉਹ ਕਾਮਯਾਬ ਹੈ। ਤੇ ਇਹ ਪ੍ਰੋਡਕਟ ਆਪਾਂ ਤੁਹਾਨੂੰ ਸਾਰੇ ਦਿਖਾਏ ਸੀ, ਪ੍ਰਾਈਜ਼ ਵੀ ਦੱਸਿਆ ਸੀ। ਜੇ ਮੰਗਵਾਉਣੇ ਹੋਣ ਤਾਂ ਤੁਸੀਂ ਨੰਬਰਾਂ ਤੇ ਵੀ ਸੰਪਰਕ ਕਰ ਸਕਦੇ ਹੋ, ਤੇ ਇੱਥੇ ਆ ਕੇ ਅਨੁਜ ਫੀਡ ਸਟੋਰ, ਪਿੰਡ ਰਾਜਪੁਰ, ਨਕੋਦਰ ਰੋਡ, ਰਜਾਪੁਰ, ਨਕੋਦਰ ਰੋਡ ਦੇ ਉੱਤੇ ਇਹ ਪਿੰਡ ਸ਼ੋਪ ਰਹਿ ਜਾਂਦੀ ਹੈ, ਤੇ ਕਪੂਰਥਲਾ ਦੇ ਵਿੱਚ ਇਹ ਸ਼ੋਪ ਹੈ ਪ੍ਰੋਪਰ।
ਰਜਾਪੁਰ।
ਤੇ ਬਾਕੀ ਨੰਬਰ ਸਕਰੀਨ ਦੇ ਉੱਤੇ ਤੁਹਾਨੂੰ ਮਿਲ ਜਾਣਗੇ, ਤੁਸੀਂ ਸਾਰੇ ਪ੍ਰੋਡਕਟ ਹੈ ਉਹ ਘਰੇ ਬੈਠੇ ਵੀ ਮੰਗਵਾ ਸਕਦੇ ਹੋ। ਤੇ ਆਪਣੀ ਇਹ ਵੀਡੀਓ ਵਧੀਆ ਲੱਗੀ ਤਾਂ ਇਹਨੂੰ ਸ਼ੇਅਰ ਜ਼ਰੂਰ ਕਰਿਓ। ਹੁਣ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ। ਧੰਨਵਾਦ ਜੀ ਸਾਰਿਆਂ ਦਾ।